14 ਕੁ ਸਾਲ ਦਾ ਇੱਕ ਬੱਚਾ, ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ, ਤੇ ਜਦੋਂ ਬਾਪ ਦਾ ਸਾਇਆ ਉੱਠ ਜਾਵੇ ਫਿਰ ਬੱਚੇ ਦੇ ਚਿਹਰੇ ਦੀ ਰੌਣਕ ਖਤਮ ਹੋ ਜਾਂਦੀ ਹੈ, ਜ਼ਿੰਮੇਵਾਰੀਆਂ ਦਾ ਬੋਝ ਪੈ ਜਾਂਦਾ ਹੈ ਸਿਰ ਤੇ। ਮਾਂ ਬਾਪ ਦਾ ਸਾਇਆ ਉੱਠ ਜਾਵੇ, ਬੱਚੇ ਦੇ ਹਾਸੇ ਠੱਠੇ ਖਤਮ ਹੋ ਜਾਂਦੇ ਨੇ, ਬੱਚੇ ਦੀ ਰੌਣਕ ਖਤਮ ਹੋ ਜਾਂਦੀ ਹੈ, ਉਹਦੀ ਜ਼ਿੰਦਗੀ ਦੇ ਵਿੱਚ ਹਨੇਰ ਹੋ ਜਾਂਦਾ ਹੈ, ਉਹਨੂੰ ਸਮਝ ਨਹੀਂ ਆਉਂਦੀ ਹੁਣ ਚੱਲਣਾ ਕਿਸ ਪਾਸੇ ਨੂੰ ਹੈ। ਮਾਂ ਬਾਪ ਦਾ ਸਾਇਆ ਬੜਾ ਵੱਡਾ ਅਹਿਮੀਅਤ ਰੱਖਦਾ ਹੈ। ਬਾਪ ਦੇ ਹੱਥ, ਬਾਪ ਦੀ ਅਸੀਸ ਬੜੀ ਵੱਡੀ ਅਹਿਮੀਅਤ ਰੱਖਦੀ ਹੈ। ਬਾਪ ਦਾ ਹੱਥ ਸਿਰ ਤੇ ਹੋਵੇ, ਬਾਪ ਦਾ ਸਾਇਆ ਸਿਰ ਤੇ ਹੋਵੇ ਤੇ ਬੱਚੇ ਪਰਵਾਹ ਨਹੀਂ ਕਰਦੇ ਕਿ ਮੇਰੇ ਬਾਪ ਦਾ ਮੇਰੇ ਸਿਰ ਤੇ ਹੱਥ ਹੈ, ਮੇਰੇ ਬਾਪ ਨੇ ਮੇਰੀ ਜ਼ਿੰਮੇਵਾਰੀ ਚੁੱਕੀ ਹੈ। 14 ਕੁ ਸਾਲ ਦਾ ਇੱਕ ਬੱਚਾ ਤੇ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ। ਮਾਂ ਨੇ ਕਿਹਾ, ਪੁੱਤ ਘਰ ਦੇ ਵਿੱਚ ਗਰੀਬੀ ਬੜੀ ਹੈ, ਘਰ ਨੂੰ ਚਲਾਉਣਾ ਹੈ, ਜਿੰਨੀ ਦੇਰ ਤੇਰਾ ਬਾਪ ਸੀ ਉਹ ਚਲਾਉਂਦਾ ਰਿਹਾ, ਹੁਣ ਜ਼ਿੰਮੇਵਾਰੀ ਤੇਰੇ ਤੇ ਆ ਕੇ ਪੈ ਗਈ ਹੈ, ਮੈਂ ਤੇ ਬਜ਼ੁਰਗ ਹਾਂ, ਮੈਂ ਬਾਹਰ ਕਿੱਥੇ ਜਾ ਸਕਦੀ ਹਾਂ, ਤੂੰ ਹੁਣ ਕਿਰਤਕਾਰ ਵੱਲ ਧਿਆਨ ਦੇ, ਛੱਡ ਦੇ ਪੜ੍ਹਾਈ ਦਾ ਖਹਿੜਾ। ਕਈ ਵਾਰ ਗਰੀਬੀ ਬੰਦੇ ਨੂੰ ਅੱਗੇ ਨਹੀਂ ਵਧਣ ਦਿੰਦੀ, ਪੜ੍ਹਾਈ ਕਰਕੇ ਵੀ ਰਹਿ ਜਾਂਦੇ ਨੇ ਵਿਚਾਰੇ ਕਈ ਵੱਡੇ ਵੱਡੇ ਵੇਖੀਦੇ ਨੇ ਇੰਟੈਲੀਜੈਂਟ ਬੱਚੇ ਕਿਉਂ ਰਹਿ ਗਏ? ਗਰੀਬੀ ਦੀ ਮਾਰ ਕਰਕੇ ਰਹਿ ਗਏ, ਅੱਗੇ ਨਹੀਂ ਵੱਧ ਸਕੇ, ਜ਼ਿੰਮੇਵਾਰੀਆਂ ਦਾ ਬੋਝ ਪੈ ਗਿਆ, ਇਸ ਪਾਸੇ ਜਾਇਆ ਹੀ ਨਹੀਂ ਗਿਆ, ਛੱਡ ਦਿੱਤੀ ਪੜ੍ਹਾਈ, ਲੇਖਾ ਜੋਖਾ ਕਰਨਾ, ਹਿਸਾਬ ਕਿਤਾਬ ਛੱਡ ਦਿੱਤਾ, ਵਿੱਦਿਆ ਛੁੱਟ ਗਈ। ਮਾਂ ਨੇ ਕਿਹਾ, ਪੁੱਤ ਕੋਈ ਕਾਰਜ ਕਰ ਲੈ, ਕੰਮ ਕਰ ਲੈ। ਤੇ ਬੱਚਾ ਕਹਿੰਦਾ 14 ਸਾਲਾਂ ਦਾ ਨੌਜਵਾਨ, ਮਾਂ ਦੱਸ ਕੀ ਕਾਰ ਕਰਾਂ, ਕਿਹੜਾ ਕੰਮ ਕਰਾਂ ਜਿਹਦੇ ਨਾਲ ਘਰ ਦੀ ਕਿਰਤ ਚੱਲੇ? ਤੇ ਮਾਂ ਕਹਿਣ ਲੱਗੀ, ਪੁੱਤ ਇੰਜ ਕਰ, ਮੈਂ ਤੈਨੂੰ ਘੁੰਗਣੀਆਂ ਬਣਾ ਕੇ ਦਿਆ ਕਰਾਂਗੀ, ਤੇਰਾ ਛਾਬਾ ਭਰ ਦਿਆ ਕਰਾਂਗੀ, ਤੂੰ ਉਹ ਘੁੰਗਣੀਆਂ ਵੇਚ ਆਇਆ ਕਰ, ਜਿਹੜੀ ਵਟਕ ਹੋਇਆ ਕਰੇਗੀ ਉਹਦੇ ਨਾਲ ਘਰ ਬਾਰ ਚੱਲਦਾ ਰਹੇਗਾ। ਉਹ ਲਾਇਕ ਪੁੱਤਰ ਸੀ, ਕਹਿਣ ਲੱਗਾ, ਮਾਂ ਇਹ ਛਾਬਾ ਤੇ ਭਰ ਲਵਾਂਗਾ, ਇਹਨਾਂ ਨੂੰ ਵੇਚਾਂਗਾ ਕਿੱਥੇ? ਮਾਂ ਨੇ ਛਾਬਾ ਭਰ ਦਿੱਤਾ ਤੇ ਮਾਂ ਨੂੰ ਸਵਾਲ ਕਰਦਾ, ਮਾਂ ਦੱਸ ਇਹਨਾਂ ਨੂੰ ਵੇਚਾਂਗਾ ਕਿੱਥੇ? ਤੇ ਮਾਂ ਕਹਿਣ ਲੱਗੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਸਰੋਵਰ ਦੀ ਖੁਦਵਾਈ ਕਰਵਾ ਰਹੇ ਨੇ, ਬੇਟਾ ਉੱਥੇ ਬੜਾ ਆਉਣ ਜਾਣ ਸੰਗਤ ਦਾ ਲੱਗਿਆ ਰਹਿੰਦਾ ਹੈ, ਤੁਸੀਂ ਉੱਥੇ ਕਿਤੇ ਵੀ ਜਾ ਕੇ ਬੈਠ ਜਾਓ, ਸੰਗਤ ਦੇ ਲੰਘਦੇ ਆਉਂਦੇ ਜਿਹੜਾ ਹੈ ਉਹ ਤੁਹਾਡੇ ਕੋਲੋਂ ਖਰੀਦ ਕਰ ਲਿਆ ਕਰਨੀ ਹੈ। ਹਰ ਕੋਈ ਬੰਦਾ ਆਪਣੇ ਬਿਜ਼ਨਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਵੇਖਦਾ ਹੈ ਕਿ ਦੁਕਾਨ ਖੋਲ੍ਹਣ ਦਾ ਫਾਇਦਾ ਕਿੱਥੇ ਹੈ, ਕਿਸ ਜਗ੍ਹਾ ਤੇ ਮੈਂ ਆਪਣਾ ਬਿਜ਼ਨਸ ਸ਼ੁਰੂ ਕਰਾਂ। ਬੰਦਾ ਸਭ ਕੁਝ ਸੋਚ ਵਿਚਾਰ ਕੇ ਆਪਣੀ ਜਗ੍ਹਾ ਵੇਖਦਾ ਹੈ, ਸਭ ਤੋਂ ਪਹਿਲਾਂ ਉੱਥੇ ਫਿਰ ਬਿਜ਼ਨਸ ਸ਼ੁਰੂ ਕਰਦਾ ਹੈ। ਮਾਂ ਨੇ ਕਿਹਾ, ਪੁੱਤ ਗੁਰੂ ਰਾਮਦਾਸ ਮਹਾਰਾਜ ਦਾ ਘਰ ਬੜਾ ਵੱਡਾ ਹੈ, ਉਸ ਘਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਦੀ ਧਰਤੀ ਤੇ ਤਾਲ ਜਿਹੜਾ ਖੁਦਵਾ ਰਹੇ ਨੇ, ਸੰਗਤ ਦਾ ਬੜਾ ਆਵਾਜਾਉਣ ਉੱਥੇ ਲੱਗਾ ਰਹਿੰਦਾ ਹੈ, ਇਕੱਠ ਰਹਿੰਦਾ ਹੈ। ਤੂੰ ਇੰਜ ਕਰਿਆ ਕਰ, ਛਾਬਾ ਲੈ ਕੇ ਉੱਥੇ ਚੱਲ ਜਿਆ ਕਰ, ਉੱਥੇ ਬੈਠ ਜਿਆ ਕਰ, ਤੇਰੀ ਵਟਕ ਚੰਗੀ ਹੋ ਜਾਵੇਗੀ। ਮਾਂ ਦਾ ਹੁਕਮ ਮੰਨ ਕੇ ਉਹ ਬੱਚਾ ਛਾਬਾ ਲੈ ਕੇ ਉੱਥੇ ਚਲਾ ਗਿਆ, ਇੱਕ ਗਲੀ ਦੇ ਵਿੱਚ ਬੈਠ ਗਿਆ, ਛਾਬਾ ਰੱਖ ਕੇ ਬੈਠ ਗਿਆ ਏ। ਆਉਂਦੇ ਜਾਂਦੇ ਲੋਕ ਉਹਦੇ ਕੋਲੋਂ ਘੁੰਗਣੀਆਂ ਖਰੀਦਦੇ ਨੇ, ਜਿਹੜੇ ਪੈਸੇ ਹੁੰਦੇ ਨੇ ਆਪਣੇ ਕੋਲ ਰੱਖੀ ਜਾਂਦਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਉਸ ਗਲੀ ਦੇ ਵਿੱਚੋਂ ਲੰਘਦੇ ਹੋਏ ਆ ਰਹੇ ਨੇ। ਚਾਣਚੱਕ ਨਿਗਾਹ ਪਈ ਕਿ 14 ਸਾਲਾਂ ਦਾ ਬੱਚਾ ਇੱਕ ਛਾਬਾ ਘੁੰਗਣੀਆਂ ਦਾ ਰੱਖ ਕੇ ਗਲੀ ਦੇ ਵਿੱਚ ਬੈਠਾ ਹੈ, ਵੇਚ ਰਿਹਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੂੰ ਆਪਣਾ ਉਹ ਸਮਾਂ ਯਾਦ ਆਇਆ। ਰਾਮਦਾਸ ਮਹਾਰਾਜ ਨੇ ਸੋਚਿਆ ਕਿ ਜੇਠੇ ਰੂਪ ਦੇ ਵਿੱਚ ਘੁੰਗਣੀਆਂ ਦਾ ਛਾਬਾ ਕਿਸੇ ਵੇਲੇ ਮੈਂ ਵੀ ਸਿਰ ਤੇ ਚੁੱਕਿਆ ਸੀ ਤੇ ਗਲੀ ਗਲੀ ਹੋਕਾ ਦੇ ਕੇ ਘੁੰਗਣੀਆਂ ਵੇਚ ਕੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸਾਂ। ਉਸ ਬੱਚੇ ਦੇ ਵਿੱਚੋਂ ਆਪਣੇ ਆਪ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਤੱਕਿਆ, ਰਿਹਾ ਨਾ ਗਿਆ, ਉਸ ਬੱਚੇ ਕੋਲ ਚਲੇ ਗਏ। ਬੱਚੇ ਨੂੰ ਜਾ ਕੇ ਪੁੱਛਦੇ ਨੇ, ਕਹਿੰਦੇ ਅੱਜ ਕੀ ਖੱਟਿਆ ਹੈ? ਉਹ ਕਹਿਣ ਲੱਗਾ ਜੀ ਆਹ ਵਟਕ ਹੋਈ ਹੈ। ਕਹਿੰਦੇ ਜਿਹੜੀ ਇਹ ਵਟਕ ਹੋਈ ਹੈ, ਲਿਆ ਇਹ ਵਟਕ ਮੈਨੂੰ ਦੇ ਦੇ। ਉਹ ਬੱਚੇ ਨੇ ਜਿੰਨੇ ਪੈਸੇ ਵੱਟੇ ਸੀ ਸਾਰੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੇ। ਘਰ ਦੇ ਵਿੱਚ ਗਿਆ, ਮਾਂ ਨੇ ਕਿਹਾ ਪੁੱਤ ਕੀ ਖੱਟ ਕੇ ਲਿਆਇਆ ਹੈ? ਤੇ ਕਹਿਣ ਲੱਗਾ ਮਾਂ ਪੈਸੇ ਤੇ ਖੱਟੇ ਸੀ, ਪੈਸੇ ਤੇ ਕਮਾਏ ਸੀ, ਪਰ ਇੱਕ ਮਹਾਂਪੁਰਸ਼ ਆਏ ਗੁਰੂ ਰਾਮਦਾਸ ਮਹਾਰਾਜ ਮੇਰੇ ਕੋਲ ਆ ਕੇ ਕਹਿੰਦੇ ਬੇਟਾ ਕੀ ਖੱਟਿਆ ਏ? ਜੋ ਖੱਟਿਆ ਮੇਰੀ ਝੋਲੀ ਪਾ ਦੇ। ਕਹਿੰਦੇ ਮੈਂ ਸਾਰੀ ਵਟਕ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਭੇਟਾ ਕਰ ਦਿੱਤੀ ਮਾਂ। ਤੇ ਮਾਂ ਕਹਿਣ ਲੱਗੀ ਧੰਨ ਭਾਗ ਪੁੱਤ, ਗੁਰੂ ਦੇ ਨਾਲ ਰਿਸ਼ਤਾ ਜੁੜ ਗਿਆ ਹੈ, ਗੁਰੂ ਦੇ ਨਾਲ ਨਾਤਾ ਜੁੜ ਗਿਆ ਹੈ, ਗੁਰੂ ਦੇ ਨਾਲ ਹੁਣ ਸੰਬੰਧ ਜੁੜ ਗਿਆ ਹੈ, ਹੁਣ ਤੈਨੂੰ ਪਰਵਾਹ ਕਰਨ ਦੀ ਲੋੜ ਕੋਈ ਨਹੀਂ। ਤੂੰ ਇੰਜ ਕਰੀਂ, ਕੱਲ ਫਿਰ ਤੇਰੇ ਕੋਲ ਗੁਰੂ ਰਾਮਦਾਸ ਮਹਾਰਾਜ ਆਉਣ ਨਾ, ਤੇ ਜੋ ਵੱਟੇਗਾ ਉਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਪਾਈ। ਅਗਲੀ ਸਵੇਰ ਹੋਈ, ਗੁਰੂ ਰਾਮਦਾਸ ਮਹਾਰਾਜ ਆਏ, ਕੀ ਵੱਟਿਆ ਏ? ਤੇ ਵੱਟ ਕੇ ਜੋ ਵੱਟਿਆ ਸੀ ਕਹਿੰਦੇ ਲਿਆਓ ਝੋਲੀ 'ਚ ਪਾ ਦਿਓ, ਝੋਲੀ 'ਚ ਪਾ ਦਿੱਤਾ। ਤੀਜਾ ਦਿਨ ਹੋਇਆ, ਗੁਰੂ ਰਾਮਦਾਸ ਮਹਾਰਾਜ ਫਿਰ ਆਏ ਤੇ ਮੰਗ ਰੱਖਣ ਤੋਂ ਪਹਿਲਾਂ ਜਿਹੜੀ ਵਟਕ ਵੱਟੀ ਸੀ ਨਾ, ਕੁਝ ਪੈਸੇ ਜਿਹੜੇ ਸੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੇ। ਮੰਗਿਆ ਨਹੀਂ ਗੁਰੂ ਰਾਮਦਾਸ ਮਹਾਰਾਜ ਜੀ ਨੇ, ਝੋਲੀ 'ਚ ਪਾ ਦਿੱਤੇ। ਤੇ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ ਬੇਟਾ ਤੇਰਾ ਨਾਂ ਕੀ ਹੈ? ਕਹਿਣ ਲੱਗਾ ਜੀ ਮੇਰਾ ਨਾਂ ਸੋਮਾ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਤੂੰ ਕੱਲਾ ਸੋਮਾ ਨਹੀਂ, ਤੂੰ ਸ਼ਾਹ ਵੀ ਹੈ, ਸੋਮਾ ਸ਼ਾਹ, ਬੇਪਰਵਾਹ, ਗੁਰੂ ਕਾ ਸ਼ਾਹ, ਸ਼ਾਹਾਂ ਦਾ ਸ਼ਾਹ, ਤੂੰ ਤੇ ਗੁਰੂ ਦਾ ਸ਼ਾਹ ਹੈ, ਸ਼ਾਹਾਂ ਦਾ ਸ਼ਾਹ ਹੈ, ਤੂੰ ਤੇਰੇ ਘਰ ਦੇ ਵਿੱਚੋਂ ਗਰੀਬੀ ਚਲੀ ਗਈ। ਜਦੋਂ ਇਹ ਗੱਲ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਖੀ, ਉਹ ਹਿਰਦੇ ਦੇ ਵਿੱਚੋਂ ਖਿੜ ਉੱਠਿਆ। ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਹੋਈ। ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਤੂੰ ਬੇਪਰਵਾਹ ਹੈ, ਤੂੰ ਸੋਮਾ ਸ਼ਾਹ ਹੈ, ਤੇ ਯਾਦ ਰੱਖੀ ਇਹ ਬਚਨ ਤੇਰੀਆਂ ਰਹਿੰਦੀਆਂ ਕੁਲਾਂ ਤੱਕ ਚੱਲਣਗੇ। ਉਹਦੇ ਘਰ ਦੀ ਗਰੀਬੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਛਿਨ ਦੇ ਵਿੱਚ ਦੂਰ ਕਰ ਦਿੱਤੀ। ਮੈਂ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਤੁਹਾਡੇ ਸਾਹਮਣੇ ਇਹ ਸਾਖੀ ਰੱਖੀ। ਗੁਰੂ ਦੇ ਸਿੱਖੋ, ਜਾਂ ਤੂੰ ਤੁੱਸੇ ਮਿਹਰਬਾਨ, ਐ ਦਾਤਾ ਜਦੋਂ ਤੂੰ ਤਰੁੱਠਦਾ ਏ ਨਾ, ਨੌ ਨਿੱਧ ਘਰ ਮਹਿ ਪਾਹੇ, ਉਦੋਂ ਨੌ ਨਿੱਧੀਆਂ ਘਰ ਦੇ ਵਿੱਚ ਆ ਕੇ ਟਿਕਾਣਾ ਕਰ ਲੈਂਦੀਆਂ ਨੇ। ਉਦੋਂ ਗਰੀਬੀ ਖੰਭ ਲਾ ਕੇ ਉੱਡ ਜਾਂਦੀ ਹੈ, ਹਿਰਦੇ ਦੀ ਗਰੀਬੀ ਵੀ ਉੱਡ ਜਾਂਦੀ ਹੈ, ਘਰ ਦੀ ਗਰੀਬੀ ਵੀ ਖਤਮ ਹੋ ਜਾਂਦੀ ਹੈ। ਹਿਰਦੇ ਕਰਕੇ ਵੀ ਬੰਦਾ ਅਮੀਰ ਹੋ ਜਾਂਦਾ ਹੈ, ਘਰ ਕਰਕੇ ਵੀ ਬੰਦਾ ਅਮੀਰ ਹੋ ਜਾਂਦਾ ਹੈ। ਫਿਰ ਅੱਗੇ ਸ਼ਬਦ ਕਹਿੰਦੇ, ਜਾ ਤੂੰ ਤੁੱਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਹੇ। ਬੜੇ ਵੱਡੇ ਸ਼ਬਦ ਕਹੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਕਹਿੰਦੇ ਦਾਤਾ ਜੇ ਮੈਂ ਤੇਰਾ ਮੰਤਰ ਵੀ ਜਪਦਾ ਏ ਨਾ, ਤੇ ਮੇਰੀ ਕੋਈ ਹਸਤੀ ਨਹੀਂ, ਮੇਰੀ ਕੋਈ ਤਾਕਤ ਨਹੀਂ ਕਿ ਮੈਂ ਆਪਣੀ ਐਨਰਜੀ ਦੇ ਨਾਲ, ਆਪਣੀ ਤਾਕਤ ਦੇ ਨਾਲ ਤੇਰੇ ਮੰਤਰ ਨੂੰ ਜਪਦਾ ਹੋਵਾਂ, ਤੇਰੇ ਧਿਆਨ ਨੂੰ ਧਰਦਾ ਹੋਵਾਂ। ਇਹ ਵੀ ਤੇਰੀ ਬਖਸ਼ਿਸ਼ ਹੈ ਜਿਹੜਾ ਸਵੇਰੇ ਉੱਠ ਕੇ ਮੈਂ ਨਿਤਨੇਮ ਕਰਦਾ ਹਾਂ। ਕਦੇ ਨਾ ਕਿਹਾ ਕਰੋ ਮੇਰਾ ਬੜਾ ਉੱਦਮ ਹੈ। ਜਿਸ ਦਿਨ ਮਨ ਦੇ ਵਿੱਚ ਇਹ ਚੀਜ਼ ਆ ਗਈ ਨਾ, ਮੇਰਾ ਬੜਾ ਉੱਦਮ ਹੈ, ਭਾਵੇਂ ਪ੍ਰੈਕਟੀਕਲ ਕਰਕੇ ਵੇਖ ਲਿਓ, ਅਗਲੇ ਦਿਨ ਅੰਮ੍ਰਿਤ ਵੇਲੇ ਉੱਠਿਆ ਨਹੀਂ ਜੇ ਜਾਣਾ, ਅਗਲੇ ਦਿਨ ਗੁਰਦੁਆਰੇ ਆਇਆ ਨਹੀਂ ਜੇ ਜਾਣਾ, ਕਿਉਂਕਿ ਹੰਕਾਰ ਰੂਪੀ ਮੈਲ ਆ ਗਈ ਨਾ ਵਿੱਚ। ਤੇ ਜਿੱਥੇ ਹੰਕਾਰ ਆ ਗਿਆ ਉੱਥੇ ਗੁਰੂ ਸਾਹਿਬ ਕਹਿੰਦੇ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕਠਾਏ, ਰਹਿਣਾ ਇੱਕ ਹੈ। ਜੇ ਅੰਮ੍ਰਿਤ ਵੇਲਾ ਸਾਂਭਿਆ ਜਾਂਦਾ ਹੈ ਨਾ ਸਿੱਖੋ, ਤੇ ਕਦੇ ਨਾ ਕਹੋ ਮੇਰਾ ਬੜਾ ਉੱਦਮ ਹੈ, ਬੜਾ ਵੱਡਾ ਮੈਂ ਨਿਤਨੇਮੀ ਹੈ। ਇਹ ਵੀ ਉਸ ਗੁਰੂ ਦੀ ਬਖਸ਼ਿਸ਼ ਹੈ ਜੇ ਸਵੇਰੇ ਉੱਠ ਕੇ ਉਹਦਾ ਧਿਆਨ ਧਰਦਾ ਪਿਆ ਹੈ। ਹਰ ਕੋਈ ਅੰਮ੍ਰਿਤ ਵੇਲੇ ਉੱਠ ਸਕਦਾ ਹੀ ਨਹੀਂ, ਹਰ ਕਿਸੇ ਕੋਲੋਂ ਉੱਠਿਆ ਨਹੀਂ ਜਾਂਦਾ।